ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਜੀ ਵੱਡੀ ਖਬਰ ਦੀ। ਹੁਣੇ ਹੁਣੇ ਆ ਰਹੀ ਹੈ ਵੱਡੀ ਖਬਰ, ਹੁਣੇ ਹੁਣੇ ਇੱਥੇ ਉੜਦਾ ਹਵਾਈ ਜਹਾਜ਼ ਹੋਇਆ ਕ੍ਰੈਸ਼। ਜੀ ਹਾਂ ਦੋਸਤੋ, ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਹੀ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਨਿਕਲ ਕੇ ਸਾਹਮਣੇ ਜੋ ਆ ਰਹੀ ਹੈ। ਜੀ ਹਾਂ ਦੋਸਤੋ, ਲੋਕ ਸਫ਼ਰ ਕਰਨ ਲਈ ਬਹੁਤ ਸਾਰੇ ਵਾਹਨਾਂ ਦਾ ਇਸਤੇਮਾਲ ਕਰਦੇ ਹਨ ਅਤੇ ਸਭ ਤੋਂ ਲੋਕੀ ਤੇਜ਼ੀ ਨਾਲ ਸਫ਼ਰ ਕਰਨ ਵਾਸਤੇ ਹਵਾਈ ਜਹਾਜ਼ ਦੀ ਵਰਤੋਂ ਕਰਦੇ ਹਨ ਅਤੇ ਇਹ ਸਫ਼ਰ ਬਹੁਤ ਹੀ ਲੋਕਾਂ ਲਈ ਆਰਾਮਦਾਇਕ ਵੀ ਹੁੰਦਾ ਅਤੇ ਤੇਜ਼ੀ ਦੇ ਨਾਲ ਇਹ ਸਫ਼ਰ ਨਿਪਟ ਜਾਂਦਾ। ਜੀ ਹਾਂ ਦੋਸਤੋ, ਵੱਡੀ ਖਬਰ ਆ ਰਹੀ ਹੈ ਤੇ ਹੁਣੇ ਹੁਣੇ ਜਹਾਜ਼ ਨਾਲ ਇੱਕ ਭਿਆਨਕ ਹਾਦਸਾ ਵਾਪਰਿਆ, ਜਿੱਥੇ ਕਿ ਹੁਣ ਰੂਸ ਦੀ ਰਾਜਧਾਨੀ ਮਾਸਕੋ ਜਾ ਰਿਹਾ ਇੱਕ ਜਹਾਜ਼ ਅਫਗਾਨਿਸਤਾਨ ਦੇ ਬਦਖਸ਼ਾਨ ਖੇਤਰ 'ਚ ਹਾਦਸਾਗ੍ਰਸਤ ਹੋ ਗਿਆ। DGCA ਦੇ ਅਧਿਕਾਰੀ ਨੇ ਪੁਸ਼ਟੀ ਕੀਤੀ ਹੈ ਕਿ ਇਹ ਭਾਰਤੀ ਜਹਾਜ਼ ਨਹੀਂ ਹੈ ਤੇ ਜਾਣਕਾਰੀ ਦਿੰਦਿਆਂ ਜਾਣਕਾਰੀ ਮੁਤਾਬਕ ਜਹਾਜ਼ ਸ਼ਨੀਵਾਰ 20 ਜਨਵਰੀ ਦੀ ਰਾਤ ਨੂੰ ਟਕਰਾ ਗਿਆ ਤੇ Directorate General of Civil Aviation ਦੇ ਇੱਕ ਸੀਨੀਅਰ ਅਧਿਕਾਰੀ ਮੁਤਾਬਕ ਜਹਾਜ਼ ਬਦਖਸ਼ਾਨ ਸੂਬੇ ਦੇ ਕੁਰਾਨ ਮੁੰਜਨ ਦੇ ਜਿਬਕ ਜ਼ਿਲ੍ਹਿਆਂ ਦੇ ਨਾਲ ਲੱਗਦੇ ਤੋਪਖਾਨਾ ਪਹਾੜਾਂ ਵਿੱਚ ਹਾਦਸਾਗ੍ਰਸਤ ਹੋ ਗਿਆ ਤੇ ਇਹ ਜਹਾਜ਼ ਇੱਕ ਛੋਟੇ ਆਕਾਰ ਦਾ ਜਹਾਜ਼ ਸੀ ਅਤੇ ਇੱਕ ਮੋਰੋਕੋ ਦਾ ਰਜਿਸਟਰ ਛੋਟਾ ਜਹਾਜ਼ ਸੀ। ਸ਼ੁਰੂਆਤੀ ਜਾਣਕਾਰੀ ਦਿੰਦੇ ਹੋਏ ਅਫਗਾਨ ਮੀਡੀਆ ਨੇ ਦੱਸਿਆ ਕਿ ਇਹ ਭਾਰਤੀ ਜਹਾਜ਼ ਹੈ ਤੇ ਹਾਲਾਂਕਿ Director General of Civil Aviation ਨੇ ਪੁਸ਼ਟੀ ਕੀਤੀ ਹੈ ਕਿ ਹਾਦਸਾਗ੍ਰਸਤ ਜਹਾਜ਼ ਭਾਰਤੀ ਨਹੀਂ ਸੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।